ਹਾਂਜੀ, ਪ੍ਰਿੰਟ ਸ਼ਰਟਾਂ ਤੇ ਬਾਟਮ ਤੇ ਵਰਕ ਦਾ ਕਾਫੀ ਟ੍ਰੈਂਡ ਹੈਗਾ ਤੇ ਸੂਟ ਵੀ ਨਵੇਂ-ਨਵੇਂ ਆਉਂਦੇ ਰਹਿੰਦੇ ਨੇ, ਪ੍ਰਿੰਟ ਵੀ ਬਹੁਤ ਸੋਹਣੇ ਆਉਂਦੇ ਨੇ। ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ ਕਿ ਮੈਮ, ਤੁਹਾਡੀ ਕਲੈਕਸ਼ਨ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ, ਬਹੁਤ ਪਿਆਰੇ ਸੂਟ ਹੁੰਦੇ ਨੇ। Thank you so much. And ਅੱਜ ਆਪਾਂ ਕਲੈਕਸ਼ਨ ਵੀ ਨਵੀਂ ਲੈ ਕੇ ਆਏ ਹਾਂ, ਪ੍ਰਿੰਟ ਬਹੁਤ ਸੋਹਣੇ ਲੈ ਕੇ ਆਏ ਤੇ ਫਰੋਕਸ ਲੈ ਕੇ ਆਏ ਸਪੈਸ਼ਲ ਕਾਟਨ ਦੇ ਵਿੱਚ, ਐਮਬ੍ਰੋਇਡਰੀ ਆਏਗੀ ਘੇਰਿਆਂ ਦੇ ਉੱਪਰ, ਨਾਲ ਪਲਾਜ਼ੋ ਪੈਂਟ ਜਾਂ ਸਟ੍ਰੇਟ ਸਲਵਾਰ ਤੁਸੀਂ ਬਣਾ ਸਕਦੇ ਹੋ। ਸਪੈਸ਼ਲ ਫੈਬਰਿਕ ਆਏ ਨੇ ਕਾਟਨ ਦੇ ਵਿੱਚ ਬਹੁਤ ਪਿਆਰੇ ਪਿਆਰੇ। ਤੁਸੀਂ ਸ਼ਰਟਾਂ ਵੀ ਲੈ ਸਕਦੇ ਹੋ, ਫੁੱਲ ਸੂਟ ਵੀ ਲੈ ਸਕਦੇ ਹੋ। ਅੱਜ ਕੱਲ੍ਹ ਇਹਨਾਂ ਦਾ ਬਹੁਤ ਟ੍ਰੈਂਡ ਹੈਗਾ ਤੇ ਔਰਗੈਂਜ਼ਾ ਦੇ ਉੱਪਰ ਵੀ ਬਹੁਤ ਜ਼ਿਆਦਾ ਸੋਹਣਾ ਇਹ ਫੈਬਰਿਕ ਬਣ ਕੇ ਆ ਗਿਆ, ਕਿਉਂਕਿ ਸਮਰ ਦੇ ਵਿੱਚ ਸੌਫਟ ਔਰਗੈਂਜ਼ਾ ਵੀ ਤੁਸੀਂ ਵੇਅਰ ਕਰ ਸਕਦੇ ਹੋ। ਤੇ ਸਪੈਸ਼ਲ ਇਹ ਵਾਲੇ ਸੂਟ ਟਾਈ ਡਾਈ ਦੇ ਜਾਰਜਟ ਦੇ ਉੱਪਰ ਬਣੇ ਹੋਏ, ਬਹੁਤ ਜ਼ਿਆਦਾ ਸੋਹਣਾ ਕੰਸੈਪਟ ਹੈਗਾ। ਤੁਸੀਂ ਇਹ ਸੂਟ ਲੈ ਸਕਦੇ ਹੋ ਸ਼ਿਪਿੰਗ ਫ੍ਰੀ ਦੇ ਵਿੱਚ। ਪ੍ਰਾਈਸ ਸਾਰਿਆਂ ਦਾ ਮੈਂਸ਼ਨ ਕੀਤਾ ਹੋਇਆ, ਪਲੀਜ਼ ਵੀਡੀਓ ਨੂੰ ਧਿਆਨ ਨਾਲ ਚੈੱਕ ਕਰਕੇ ਤੁਸੀਂ ਪ੍ਰਾਈਸ ਆਪਣਾ ਦੇਖ ਕੇ ਸੂਟ ਆਪਣੇ ਤੁਸੀਂ ਬੁੱਕ ਕਰਵਾ ਸਕਦੇ ਹੋ। ਇਹ ਚਿਨੌਨ ਦਾ ਫੈਬਰਿਕ ਫੇਰ ਆ ਗਿਆ ਜੀ, ਕਾਫੀ ਜ਼ਿਆਦਾ ਡਿਮਾਂਡ ਸੀ ਹੈਗੀ ਤੇ ਜਲਦੀ ਜਲਦੀ ਇਹਨਾਂ ਦੀ ਬੁਕਿੰਗ ਕਰਵਾਓ।